ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਆਪਣੇ ਰਾਤ ਬਹੁਤ ਮੀਂਹ ਆਇਆ ਦੁਬਾਰਾ ਜੀ। ਹਾਲੇ ਕਿਸੇ ਦੀਆਂ ਤੂੜੀਆਂ ਪਈਆਂ ਨੇ ਬਣਾਉਣ ਵਾਲੀਆਂ, ਆਪਣੀ ਵੀ ਪਈ ਆ ਹਾਲੇ 2 ਕਿੱਲਿਆਂ ਦੀ ਵਾਂਗੂ ਬਣਾਉਣ ਵਾਲੀ। ਤੇ ਐਂ ਸੀ ਵੀ ਕਰਚੇ ਸੁੱਕ ਗਏ, ਦੁਬਾਰਾ ਫੇਰ ਗਿੱਲੇ ਕਰਤੇ। ਚਲੋ ਪਰਮਾਤਮਾ ਜੋ ਕਰਦਾ ਚੰਗੇ। ਤੇ ਆਪਣਾ ਕੰਮ ਕੰਪਲੀਟ ਹੋ ਗਿਆ ਤੇ ਗੋਹਾ ਵੀ ਸਿੱਟਤਾ ਆਪਾਂ ਤੇ ਧਾਰਾਂ ਦੀ ਚਵਾਈ ਵੀ ਹੋ ਗਈ। ਤੇ ਆਪਾਂ ਹੁਣ ਬਸ ਇਹ ਤੋਂ ਬਾਅਦ ਪਾਣੀ ਪਿਲਾਵਾਂਗੇ। ਹਾਲੇ ਇਹਨਾਂ ਨੂੰ ਬਹਿ ਜਾਣ ਦਿਓ ਬੈਂਚ। ਪੱਖੇ ਬੰਦ ਨਾ ਕਰ ਦੋ, ਠੰਡ ਜਿਹੀ ਹੈਗੀ ਹਨਾ। ਤੇ ਕੇਰਾਂ ਤਾਂ ਮੱਛਰ ਜਿਹਾ ਹੁੰਦਾ ਜੀ, ਤੇ ਆਪਾਂ ਥੋੜ੍ਹਾ ਜਿਹਾ ਧੂੰਆਂ ਕਰ ਲੈਂਦੇ ਹਾਂ, ਉਹਦੇ ਨਾਲ ਨਿਕਲ ਜਾਂਦਾ। ਇੱਥੇ ਆ ਬੈਠੀਆਂ ਨੇ। ਤੇ ਕੇਰਾਂ ਆਪਾਂ ਅੰਦਰ ਵੀ ਨਾ ਕਰਦਾ ਅੰਦਰਲੇ, ਹਾਂ, ਪੱਖੇ ਬੰਦ ਕਰ ਦੇਣੇ। ਕੇਰਾਂ ਆਪਾਂ ਧਾਰਾਂ ਚੋ ਲਈਆਂ, ਠੰਡ ਜਿਹੀ ਹੋ ਗਈ। ਤੇ ਬਾਕੀ ਤੁਹਾਡੇ ਕਿਵੇਂ ਹੈ ਜੀ ਮੀਂਹ? ਉਹ ਹੈ ਵੈਸੇ ਸਾਰੇ ਹੀ ਹੈ ਇਹ ਮੀਂਹ ਹੁਣ। ਤੇ ਉਹ ਤਾਂ ਗਰਦ ਜਿਹੀ ਲਹਿ ਗਈ ਇੱਕ ਵਾਰ ਨਾਲ ਹੁਣ ਤਾਂ ਹਨਾ। ਜਿਹਦੀ ਤੂੜੀ ਰਹਿੰਦੀ ਆ ਉਹ ਤਾਂ ਰਹਿ ਗਿਆ ਕੰਮ। ਆਹ ਦੇਖੋ ਆਪਣੀ ਜੀ ਕੱਲ੍ਹ ਮੂਰੀ ਮਾਰੀ, ਸਾਰਾ ਕੁਛ ਤੜਾ ਗਈ ਜੇ ਆਪਾਂ ਬੰਨਤੀ। ਇਹ ਤਾਰਾਂ ਵਾਲਾ ਬੁਰਸ਼ ਕਿਉਂ ਇੱਕ ਉਹ ਹੁੰਦਾ ਹੈਗਾ, ਖਰਖਰਾ ਹੁੰਦਾ ਫੇਰਨ ਵਾਸਤੇ, ਉਹ ਲੈ ਕੇ ਆਉਣਾ ਲੱਗੇ। ਉਹ ਨਹੀਂ ਹੁੰਦੇ ਸੀ ਆਪਾਂ ਬੈਠ ਕੇ ਜਾਂਦੇ ਫੇਰਦੇ ਹੁੰਦੇ ਸੀ ਹਨਾ। ਇਹ ਤਾਂ ਚੁੱਭਦਾ ਹੋਊ ਯਾਰ, ਇਹਦੇ ਤਿੱਖਾ ਨਹੀਂ ਹੋਣਾ। ਹਾਏ ਦੁੱਖ ਲੱਗਦਾ ਹੋਊ। ਜਿਹਦੇ ਥੋੜ੍ਹੀ ਜਿਹੀ ਕਿਤੇ ਬੰਨ ਹੁੰਦੀ ਜੀ, ਫੇਰ ਦੇਖੋ ਕਿੰਨੀ ਵਧੀਆ ਬਣਦੀ। ਅੱਗੇ ਬੱਚਾ ਤਾਂ ਵਧੀਆ ਦੇਸੀ ਤਿਆਰ ਹੋ ਜੂ ਇਹ ਤੋਂ ਹਨਾ। ਇਹ ਤਾਂ ਗੱਲ ਕਰ ਉਹ ਨਹੀਂ ਕੀਤੀ ਜਾਂਦੀ ਆਪਣੇ ਤੋਂ ਸਮਾਰ ਕੇ, ਸਰਫ ਜੀ ਨਾਲ ਨਹੀਂ ਨਾ ਚਿੱਟੀ ਚਿੱਟੀ ਨਿਕਲਿਆ ਵੀ ਹਨਾ। ਉਹ ਦੁੱਖ ਲੱਗਦਾ ਉਹਦੇ, ਟੱਪੀ ਜਾਂਦੀ ਹੈ।
ਬਸ ਬਾਲਾਂ ਨਾਲ ਭਰ ਗਿਆ ਬਸ।
ਤਾਰਾਂ ਵਾਲਾ ਬੁਰਸ਼ ਹੀ ਫੇਰਨ ਲੱਗ ਗਿਆ। ਲੈ ਦੇਖੋ ਸਾਡਾ ਬੰਦਾ ਇਸ ਤਰ੍ਹਾਂ ਦਾ ਹੈਗਾ ਹੈ।
ਬੁਰਸ਼ ਭਰ ਗਿਆ, ਭਰ ਗਿਆ ਜਾਂ ਬਾਲਾਂ ਨਾਲ ਬਸ।
ਹਾਂ, ਆਹ ਉਹ ਲੈਂਦੀ ਇਹਦੀ ਲੂਈ ਜੀ ਲੈਂਦੀ ਹੈ ਨਾ ਹੁਣ। ਹਟ ਜਾਣਾ, ਦੁੱਖ ਲੱਗਦਾ ਹੋਊ ਓਹੋ।
ਦੋਸਤ ਦੇ ਹੱਥ ਨਹੀਂ ਫੇਰਦੇ ਆਪਾਂ।
ਹੱਥ ਨਹੀਂ ਮੰਨ ਕੇ ਤਾਰਾਂ ਤਿੱਖੀਆਂ ਨੇ, ਦੇਖੋ ਇੰਨੀ ਲੈ ਗਈ ਜੱਤ ਜੀ ਲਹੀ ਜਾਂਦੀ ਹੈ ਇਹਦੀ। ਉਹ ਹੁੰਦਾ ਅੱਗੇ ਖਰਖਰਾ ਹੁੰਦਾ, ਉਹ ਫੇਰਦੇ ਹੁੰਦੇ ਸੀਗੇ।
ਖਰਖਰਾ ਨਹੀਂ ਮਿਲਦਾ ਮੰਡੀ।
ਮਿਲਦਾ ਨਹੀਂ ਹੁਣ, ਮੰਡੀ ਤੋਂ ਤਾਂ ਮਿਲ ਜੂ।
ਹੋਰ ਹੀ ਹੋਇਆ ਰਬੜ ਦੇ।
ਹਾਂ, ਤੇ ਆਪਣੀ ਨੂਰੀ ਆ ਬੈਠੀ ਹੈ, ਇਹਨੇ ਵੀ ਦੁੱਧ ਪੀ ਲਿਆ। ਤੇ ਹੁਣ ਇਹਨੂੰ ਐ ਹੋਊ ਵੀ ਮੈਨੂੰ ਛੱਡ ਕੇ ਆ ਜੀ, ਬਾਹਰ ਲੈ ਕੇ ਜਾ। ਖੜੀ ਹੋ ਜਾਂਦੀ ਹੈ ਪਹਿਲਾਂ ਹੀ, ਇਹ ਵੀ ਬਾਹਰ ਜਾਣ ਨੂੰ ਤਿਆਰ ਰਹਿੰਦੀ ਹੈ। ਨੂਰੀ ਚਲੀਏ ਬਾਹਰ, ਚੱਲ ਆ ਜਾ, ਮੈਂ ਜਾਂਦੀ ਹਾਂ। ਆਹ ਦੇਖੋ ਦੇਖੋ ਜੀ, ਇਹ ਵਿਚਾਰੇ ਅਣਬੋਲੇ ਨੇਗੇ ਜਾਨਵਰ ਜਿੰਨੇ ਵੀ ਨੇ, ਇਹ ਪਿਆਰ ਦੇ ਭੁੱਖੇ ਨੇਗੇ। ਜੇ ਆਪਾਂ ਇਹਨਾਂ ਨੂੰ 2 ਮਿੰਟ ਪਿਆਰ ਨਾਲ ਬੁਲਾ ਲੈਂਦੇ ਹਾਂ ਤਾਂ ਇਹ ਉਹਦੇ 'ਤੇ ਭਿੱਜ ਜਾਂਦੇ ਨੇਗੇ। ਇਹਨਾਂ ਨੂੰ ਨਹੀਂ ਪਤਾ ਵੀ ਸਾਡਾ ਮਾੜਾ ਕਰਦਾ ਕਿ ਕੋਈ ਚੰਗਾ ਕਰਦਾ ਹੈਗਾ। ਇਹਨਾਂ ਨੂੰ ਵਿਚਾਰੇ ਵੈਸੇ ਅੱਜ ਕੱਲ੍ਹ ਦੀ ਦੁਨੀਆ ਨਾਲੋਂ ਇਹ ਠੀਕ ਨੇ ਜੀ। ਇਹਨਾਂ ਨੇ ਨਾ ਤਾਂ ਵਿਚਾਰਿਆਂ ਨੇ ਕੋਈ ਇਹਨਾਂ ਦੇ ਚਿੱਤ 'ਚ ਬੇਈਮਾਨਾ ਨਾ ਕੁਛ ਹੋਰ ਹੈਗਾ। ਅੱਜ ਕੱਲ੍ਹ ਤਾਂ ਕੋਈ ਸਕਾ ਭੈਣ ਭਾਈ ਨਹੀਂ ਆਪਦਾ ਬਣਦਾ ਹੈਗਾ, ਤਾਂ ਫੇਰ ਵੀ ਵਿਚਾਰੇ ਇਹ ਤਾਂ ਬਹੁਤ ਵਧੀਆ ਇਹਨਾਂ ਦੀ ਸੇਵਾ ਕਰਨੀ। ਨਾਲੇ ਤਾਂ ਦੇਖੋ ਆਪਾਂ ਇਹਨਾਂ ਦੀ ਸੇਵਾ ਕਰਦੇ ਹਾਂ ਅਤੇ ਨਾਲੇ ਆਪਾਂ ਇਹਨਾਂ ਤੋਂ ਆਮਦਨ ਲੈਂਦੇ ਹਾਂ।
ਸਾਂਭਦੇ ਤਾਂ ਆਪਾਂ ਆਮਦਨ ਲੈਣ ਦੇ ਮਾਰੇ ਆਂਗੇ, ਤੇ ਊਂ ਵੈਸੇ ਇੱਕ ਅੱਧੇ ਪਸ਼ੂ ਦੀ ਚਲੋ ਕਈ ਵਾਰ ਉਹ ਹੁੰਦਾ ਤੇ ਆਪਾਂ ਸੇਵਾ ਵੀ ਜ਼ਰੂਰ ਕਰਿਆ ਕਰੋ ਵਿੱਚੋਂ, ਨਹੀਂ ਪੁੰਨ ਨਿਕਲ ਹੀ ਜਾਂਦਾ ਹੈਗਾ। ਅਖੰਡ ਪਾਠ ਕਰਾਉਣ ਨਾਲੋਂ ਇਹਨਾਂ ਦੀ ਸੇਵਾ ਕੀਤੀ ਚੰਗੀ। ਗਰੀਬ ਜਮਾਂ ਬੇਸਹਾਰਾ ਜਿਹੜਾ ਕੋਈ ਜਮਾਂ, ਉਹਦੀ ਵੀ ਮਦਦ ਕਰਨੀ ਜ਼ਰੂਰੀ ਹੁੰਦੀ ਹੈ। ਦੇਖੋ, ਐਂ ਖੜ੍ਹੀ ਹੈ ਆਰਾਮ ਨਾਲ। ਇਹ ਸ਼ੁਰੂ ਤੋਂ ਗਿੱਝੀ ਹੋਈ ਹੈ ਜੀ ਇਹ ਐਵੇਂ। ਜੇ ਇਹਨੂੰ ਕੋਈ ਖਾਣ ਨੂੰ ਜਿਵੇਂ ਕੋਈ ਆਪਾਂ ਚੀਜ਼ ਮੂੰਹ 'ਚ ਪਾਉਣੇ ਆ, ਇਹਨੂੰ ਪਤਾ ਲੱਗ ਜਾਂਦਾ ਵੀ ਖਾਂਦੇ ਨੇ ਕੁਛ, ਫਿਰ ਵੀ ਮੈਨੂੰ ਵੀ ਦਿਓ, ਐ ਮੰਗਦੀਆਂ ਨੇ ਅੱਡੋ ਅੱਡੀ। ਇਹਨਾਂ ਦੀ ਭਾਸ਼ਾ ਸਮਝਣੀ ਪੈਂਦੀ ਹੈਗੀ। ਜਿਹੜਾ ਕੋਈ ਇਹਨਾਂ 'ਚ ਰਹਿੰਦਾ ਉਹ ਇਹਨਾਂ ਦੀ ਭਾਸ਼ਾ ਸਮਝਦਾ ਹੈਗਾ, ਹੈ ਨਾ। ਕਿੰਨੀ ਲਹੀ ਜਾਂਦੀ ਹੈ ਤਾਂ।
ਪੱਟੀ ਗਈ ਇਹਦੇ ਨਾਲ।
ਹਾਂ, ਇਹ ਤਾਂ ਆਪਣੇ ਆਪ ਹੀ ਲਹਿ ਜਾਣੀ ਹੈ ਜਦੋਂ ਨਵ੍ਹਾਉਣਾ ਹੈਗਾ, ਕਾਈ ਨਹੀਂ ਲਹਿੰਦੀ। ਕਿੰਨੀ ਡਿੱਗੀ ਜਾਂਦੀ ਹੈ ਦੇਖੋ। ਹੈਂ, ਨਵੀਂ ਆਊ ਹੁਣ ਗਰਮੀਆਂ ਵਾਲੀ, ਹੈ ਨਾ, ਸਾਫ਼ ਜਿਹਾ ਹੋ ਜੂ ਇਹਦਾ ਪਿੰਡਾ। ਤੇ ਆਹ ਆਪਣੀਆਂ ਖੜੀਆਂ ਨੇ ਕੱਟੀਆਂ, ਇੱਕ ਆਹ ਖੜੀ ਹੈਗੀ, ਆਹ ਵੀ ਨਵ੍ਹਾਉਣ ਵਾਲੀ ਹੈਗੀ। ਊਂ ਤਾਂ ਰੋਜ਼ ਹੀ ਨਵ੍ਹਾਉਣੇ ਹੈਗੇ ਆਪਾਂ, ਫਿਰ ਵੀ ਲਿੱਬੜ ਜਾਂਦੀ ਹੈ ਗੋਹੇ ਜਿਹੇ 'ਚ। ਤੇ ਹਲੇ ਆਹ ਚੈੱਕ ਕਰਾਉਣੀ ਆ, 3 ਮਹੀਨੇ ਹੋ ਗਏ ਇਹਨੂੰ ਵੀ, ਤੇ ਇਹਨੂੰ ਵੀ ਮਹੀਨੇ ਤੋਂ ਉੱਪਰ ਹੋ ਗਏ। ਅੱਜ 5 ਤਰੀਕ ਜੀ, 40 45 ਦਿਨ ਹੋ ਗਏ ਹਨਾ ਮੈਂ ਇਸ ਨੂੰ, ਇਹਨੂੰ 45 ਦਿਨ ਹੋ ਗਏ। ਅੱਗੇ 40 ਦਿਨਾਂ ਤੋਂ ਬੋਲ ਪਈ ਸੀ, ਹੁਣ ਤਾਂ ਚਲੋ 45 ਦਿਨ ਹੋ ਗਏ। 40 ਦਿਨਾਂ ਤੱਕ ਤਾਂ ਵੇਟ ਕਰਦੇ ਹੁੰਦੇ ਹਾਂ ਆਪਾਂ, ਦੇਖਦੇ ਹਾਂ ਪਸ਼ੂ ਨੂੰ। ਤੇ ਇਹਨੂੰ ਆਪਾਂ ਕਰਾਵਾਂਗੇ 60 ਦਿਨਾਂ ਤੋਂ ਚੈੱਕ ਕਰਵਾਵਾਂਗੇ। ਤੇ ਇਹਦਾ ਤਾਂ ਚੈੱਕ ਇਹਨੂੰ ਵੀ 60 ਦਿਨਾਂ ਤੋਂ ਕਰਾਵਾਂਗੇ, ਪਰ ਇਹਦਾ ਕੋਈ ਪੱਕਾ ਪਤਾ, ਉਹੀ ਗੱਲ ਪੱਕੇ ਪਤੇ ਵਾਲੀ ਹੋ ਗਈ। ਪਹਿਲਾਂ ਵੀ ਇਹੀ ਕੰਮ ਸੀਗਾ ਆਪਣੇ ਨਾਲ, ਤੇ ਇਹਦੇ ਜਾਲੇ ਜੇ ਉਹੀ ਗੱਲ 22 ਦਿਨਾਂ ਤੋਂ ਫਿਰ ਲੱਗਿਆ ਪਿਆ ਸੀ। ਐਂ ਪਹਿਲਾਂ ਆਪਾਂ ਉਹਦੇ 'ਚ ਰਹਿ ਗਏ ਦੁਵਿਧਾ 'ਚ ਵੀ ਗੱਭਣ ਹੈ ਜਾਂ ਨਾ ਹੈ। ਹੁਣ ਆਪਾਂ ਇਹਨੂੰ 60 ਦਿਨਾਂ ਤੋਂ ਚੈੱਕ ਕਰਾਵਾਂਗੇ। ਇਹ ਨਹੀਂ ਪਤਾ ਪਰਮਾਤਮਾ ਨੇ ਮਿਹਰ ਕਰਤੀ ਹੋਵੇ, ਗੱਭਣ ਹੋਵੇ ਤੇ ਹੋ ਹੀ ਜਾਵੇ ਜੀ। ਹੁਣ ਤਾਂ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ ਵੀ ਹੋ ਗਿਆ। ਹੁਣ ਨੂੰ ਤਾਂ ਇਹ 6-7 ਮਹੀਨਿਆਂ ਦੀ ਗੱਭਣ ਹੋ ਜਾਂਦੀ, 6 ਮਹੀਨਿਆਂ ਦੀ, ਹੈ ਨਾ, 6 ਮਹੀਨਿਆਂ ਦੀ ਗੱਭਣ ਹੋ ਗਈ ਹੁੰਦੀ, ਹੈ ਨਾ। ਹਾਂ, ਚਲੋ ਪਰਮਾਤਮਾ ਨੇ ਪਤਾ ਨਹੀਂ ਚੰਗੇ ਵਾਸਤੇ ਕੀਤਾ ਹੈਗਾ। ਤੇ ਹੁਣ ਆ ਵੀ ਬਸ ਇਹਨੂੰ ਵੀ ਹੋ ਗਏ 45 ਦਿਨ, 60 ਦਿਨਾਂ ਤੋਂ ਹੋ ਜੂਗੀ, ਹੈ ਨਾ ਚੈੱਕ, 60 ਦਿਨਾਂ ਤੋਂ ਹੋ ਜੂਗੀ। ਚਲੋ, ਜੇ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਠੀਕ ਹੈ, ਧੰਨਵਾਦ ਜੀ।